ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ 16 ਮਹੀਨੇ ਦੀ ਵੱਛੀ ਲੈ ਕੇ ਆਏ ਆਂਗੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੀਵਨ ਵੀਡੀਓ ਬਣਾਉਣ ਲਈ ਜਿਹੜਾ ਉੱਪਰ ਲਿਖਿਆ ਹੋਇਆ ਉਹ ਮੇਰਾ ਨੰਬਰ ਹੈ 9988728258 ਮੇਰਾ ਨੰਬਰ ਹੈ ਜੀ, ਨੋਟ ਕਰ ਲਿਓ। ਤੇ ਜਿਹੜੀ ਵੱਛੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਵੱਛੀ 16 ਮਹੀਨਿਆਂ ਦੀ ਹੈ ਤੇ ਇਹ ਖੜੀ ਹੈਗੀ ਪਿੰਡ ਦਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਆਪਣੇ ਜੈਤੋ ਦਾ ਏਰੀਆ ਕਹਿ ਸਕਦੇ ਹਾਂ। ਬਾਜੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਵਾਂਗੇ ਨਾ, ਤਾਂ ਜਾਂਦਿਆਂ ਨੂੰ ਸੱਜੇ ਹੱਥ ਜਿਹੜੀ ਫੈਕਟਰੀ ਆ ਜਾਂਦੀ ਆ ਪਰਾਲੀ ਵਾਲੀ, ਹੈ ਨਾ, ਉਹ ਸਮਝ ਲਓ ਵੀ ਦਲ ਸਿੰਘ ਵਾਲੇ ਦੇ ਖੇਤਾਂ ਦੇ ਵਿੱਚ ਹੀ ਆ। ਉਸ ਫੈਕਟਰੀ ਦੇ ਪਿਛਲੇ ਪਾਸੇ ਹੀ ਜਿਹੜਾ ਪਿੰਡ ਆ ਦਲ ਸਿੰਘ ਵਾਲਾ, ਸੇਢਾ ਸਿੰਘ ਵਾਲੇ ਦੇ ਨਾਲ ਹੀ ਆ ਜਾਂਦਾ ਹੈਗਾ। ਤੇ ਬਾਈ ਰਣਜੀਤ ਸਿੰਘ ਦੇ ਘਰੇ ਖੜੀ ਹੈਗੀ। ਥੱਲੇ ਵਾਲਾ ਜਿਹੜਾ ਨੰਬਰ ਆ ਉਹ ਬਾਈ ਰਣਜੀਤ ਦਾ ਗਾ। ਆਪਾਂ ਬੋਲ ਵੀ ਦਿੰਦੇ ਆ 8283800533। ਇਹ HF ਵੱਛੀ ਹੈਗੀ ਤੇ ਇਹਦੀ ਮਾਂ ਦੇ ਦੁੱਧ ਦਾ ਜਿਹੜਾ ਆਪਾਂ ਰਿਕਾਰਡ ਦੀ ਗੱਲ ਕਰ ਲਈਏ ਤਾਂ 32-33 ਲੀਟਰ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਹੈਗਾ, ਠੀਕ ਹੈ। ਤੇ ਜਿਹੜਾ ਮੁੱਲ ਹੈ, ਮੁੱਲ ਫੋਨ 'ਤੇ ਤੁਸੀਂ ਗੱਲਬਾਤ ਵੀ ਕਰ ਲਿਓ। ਬਾਕੀ 26,000 ਰੁਪਇਆ ਮੁੱਲ ਕਰਦੇ ਆ ਤੇ ਥੋੜ੍ਹਾ ਬਹੁਤਾ ਹੋ ਵੀ ਜਾਊਗਾ। ਤੇ ਬਾਕੀ ਫੋਨ 'ਤੇ ਤੁਸੀਂ ਗੱਲ ਜ਼ਰੂਰ ਕਰ ਲਿਓ ਬਾਈ ਦੇ ਨਾਲ। ਤੇ ਆਪਾਂ ਤੁਹਾਨੂੰ ਥਣ ਤੁਹਾਨੂੰ ਵੀ ਦਿਖਾ ਦਿੰਦੇ ਚੰਗੀ ਤਰੀਕੇ ਨਾਲ, ਕਿਉਂ ਥੋੜ੍ਹਾ ਨਵਾਂ ਹਾਣ ਕਰਕੇ ਖੜੀ ਛੇਤੀ ਹੈ ਨਹੀਂ ਸੀਗੀ। ਕਿਉਂ ਤੁਹਾਨੂੰ ਪਤਾ ਵੀ ਜੇ ਬੱਚਾ ਐਕਟਿਵ ਹੋਊਗਾ ਹੈ ਨਾ, ਤਾਂ ਫੇਰ ਹੀ ਚੰਗਾ ਹੁੰਦਾ। ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਸਲੋਮੋ ਦੇ ਵਿੱਚ ਕਰਕੇ ਤੁਹਾਨੂੰ ਆਪਾਂ ਜਿਹੜੇ ਥਣ ਆਗੇ ਜਿੰਨੇ ਕੁ ਹੋ ਸਕੇ ਆ ਆਪਾਂ ਤੁਹਾਨੂੰ ਦਿਖਾ ਤੇ, ਤੁਸੀਂ ਨਿਗਾਹ ਮਾਰ ਲਿਓ। ਬਾਕੀ ਜੇ ਆਪਾਂ ਕੁੱਲ ਗੱਲ ਕਰ ਲਈਏ ਮਿਲਾ ਕੇ ਸਾਰੀ, ਹੈ ਨਾ, ਤਾਂ ਵੱਛੀ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ ਆ, ਚੰਗਾ ਨਗੀਨਾ ਗਾ। ਜਿਹੜਾ ਵੀ ਬਾਈ ਲਿਜਾਊਗਾ ਤੇ ਗਾਉਣੀ ਗਾਊਗਾ, ਪਛਤਾਊਗਾ ਨਹੀਂ, ਹੈ ਨਾ। ਤੇ ਬਾਕੀ ਬਾਈ ਨੂੰ ਸੰਪਰਕ ਆ ਜਿਹੜਾ ਉਹ ਅੱਜ ਅੱਜ 'ਚ ਹੀ ਕਰ ਲਿਓ, ਕਿਉਂਕਿ ਬਾਈ ਨੇ ਕੱਲ੍ਹ ਨੂੰ ਬਾਈ ਦੇ ਘਰੇ ਪ੍ਰੋਗਰਾਮ ਆ, ਹੋ ਸਕਦਾ ਬਾਈ ਤੋਂ ਕੱਲ੍ਹ ਨੂੰ ਫੋਨ ਥੋੜ੍ਹਾ ਘੱਟ ਚੱਕਿਆ ਜਾਵੇ, ਹੈ ਨਾ। ਤੇ 2-3 ਤੋਂ ਬਾਅਦ ਤਾਂ ਬਾਈ ਫੋਨ ਲਾਜ਼ਮੀ ਚੱਕੂਗਾ ਹੀ ਚੱਕੂਗਾ। ਹੋ ਸਕਦਾ ਉਦੋਂ ਪਹਿਲਾਂ ਵੀ ਜਿਹੜਾ ਫੋਨ ਹੈ ਉਹ ਘੱਟ ਚੱਕਿਆ ਜਾਵੇ, ਹੈ ਨਾ। ਤਾਂ ਕਰਕੇ ਜਿੰਨਾ ਹੋ ਸਕੇ ਅੱਜ ਅੱਜ 'ਚ ਫੋਨ ਕਰ ਲਿਓ ਬਾਈ ਨੂੰ, ਜੇ ਬਾਈ ਨਾਲ ਗੱਲਬਾਤ ਰੇਟ ਦੀ ਤੈਅ ਬਹਿੰਦੀ ਹੈ, ਹੈ ਨਾ। ਤੇ ਜੇ ਤੁਸੀਂ ਇਹੋ ਜਿਹੀ ਕੋਈ ਵੀ ਜਾਨਵਰ ਦੀ ਸੇਲ ਵਾਲੀ ਵੀਡੀਓ ਬਣਵਾਉਣੀ ਆ, ਕੋਈ ਘੋੜੀਆਂ ਦੀ, ਗਾਈਆਂ, ਮੱਝਾਂ ਦੀ, ਹੈ ਨਾ, ਜਾਂ ਕੋਈ ਇੰਟਰਵਿਊ ਵਗੈਰਾ ਕਰਾਉਣੀ ਹੈ, ਜਾਂ ਕੋਈ ਆਪਣੇ ਫਾਰਮ ਹੈਗਾ ਤੇ ਐਡ ਕਰਵਾਉਣੀ ਹੈ, ਤਾਂ ਤੁਸੀਂ ਉੱਪਰਲੇ ਨੰਬਰ 'ਤੇ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।